ਹਾਂ ਉਹ ਮੀਤ ਹੈਲੋ ਹੈਲੋ ਮਾਤਾ ਸਾਸਰੀ ਘਰ ਸਾਸਰੀ ਘਰ ਬੱਤ ਸੁਣਾ ਕੇ ਆਲ ਨੇ ਮਾਤਾ ਮਾਤਾ ਇੱਥੇ ਤੁਸੀਂ ਸੁਣਿਆ ਹੀ ਹੈ ਕਿ ਤਿੰਨ ਦਿਨ ਹੋ ਗਏ ਸਾਨੂੰ ਇੱਥੇ ਧੋਖੜ ਧਾਰ ਰੱਖੀ ਨੂੰ ਇਹਨਾਂ ਨੇ ਨਾ ਬਾਬੇ ਦੇ ਕਮਰਿਆਂ ਦੇ ਵਿੱਚ ਬਾਬੇ ਦੇ ਬਾਥਰੂਮਾਂ ਦੇ ਵਿੱਚ ਕੈਮਰੇ ਗੁਫੀਆ ਕੈਮਰੇ ਲਾਤੇ ਦੀ ਕੁਫੀਆ ਕੈਮਰੇ ਹਾਂ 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 ਠੀਕ ਹੈ ਇਹ ਬਾਬੇ ਦੇ ਦੇ ਇੱਥੇ ਬਹੁਤ ਜ਼ਿਆਦਾ ਖਤਰਾ ਸਾਡੇ ਸਾਰੇ ਸਿੰਘਾਂ ਨੂੰ ਤੇ ਇਹ ਨਾ ਤੁਸੀਂ ਆਪ ਦਾ ਫੁੱਲ ਬੋਲੋਗੇ ਅਸੀਂ ਇਹ ਚਾਹੁੰਦੇ ਆ ਕਿ ਅਸੀਂ ਇੱਥੇ ਭੁੱਖੜਤਾ ਰੱਖੀ ਤੇ ਬਸੰਤ ਵੀ ਬਹੁਤ ਮੰਨ ਲਓ ਕਿ ਲਾਏ ਕੋਈ ਪਾਣੀ ਨਹੀਂ ਪੀਂਦਾ ਰੋਟੀ ਛੱਡੀ ਹੋਈ ਪੰਜ ਰੋਟੀ ਪਾਣੀ ਸਾਰਾ ਕੁਝ ਅੱਛਾ ਹਾਂ ਹਾਂ ਤੇ ਰੋਟੀ ਪਾਣੀ ਸਾਰਾ ਕੁਝ ਛੱਡਿਆ ਆ ਬੇ ਮੈਂ ਗੱਲ ਤੈਨੂੰ ਇਹ ਕਰਨਾ ਕਿ ਅਸੀਂ ਜਿਹਨੇ ਕਿ ਭਗਵੰਤ ਮਾਨ ਨੂੰ ਇਹ ਆ ਕਿ ਸਾਨੂੰ ਜੇ ਆਥਾ ਦੇ ਪੰਜਾਬ ਦੀ ਧਰਤੀ ਤੇ ਲਿਆ ਕੇ ਹੀ ਮਰਨਾ ਚਾਹੁੰਨੇ ਸਾਰੇ ਹਾਂ ਠੀਕ ਹੈ ਠੀਕ ਹੈ ਨਹੀਂ ਚਾਹੀਦਾ ਇਹ ਨਾਲ ਇੱਧਰ ਪਤਾ ਹੀ ਦੀ ਦੂਰ ਹੀ ਜਾ ਆਇ ਨਹੀਂ ਸਕਦੇਗੇ ਹਣ ਕਿੰਨਾ ਚਿਰ ਹੋ ਗਿਆ ਅਨ ਕੱਲ ਤੇ ਤੜਫਣ ਡਾਇ ਹੋਏ ਹਾਂ ਸੁਣ ਕੇ ਪਰਸੋਂ ਦੇ ਅਸੀਂ ਕਹਿੰਦੇ ਜੀ ਧੀਰੇ ਹੀ ਮਰਨਾ ਚਾਹੁੰਨੇ ਆਣ ਕੇ ਤੇ ਸੰਗਤਾਂ ਨੂੰ ਵੀ ਬੇਨਤੀ ਜੀ ਹੁਣ ਉੱਠਣ ਦਾ ਟਾਈਮ ਹੈ ਜੀ ਧੀਰੇ ਤੇ ਭਾਈ ਸਾਹਿਬ ਨੂੰ ਬਚਾਈਏ ਭਾਈ ਸਾਹਿਬ ਦਾ ਬਹੁਤ ਇੱਥੇ ਔਖਾ ਕੰਮ ਹੈ ਹਾਂ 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 ਠੀਕ ਹੈ ਭਾਈ ਸਾਹ ਨੂੰ ਕੁਝ ਵੀ ਕਰ ਸਕਦੇ ਭਾਈ ਸਾਹ ਨੂੰ ਤਾਂ ਸੰਗਤ ਨੂੰ ਇਹ ਹੀ ਬੇਨਤੀ ਹੈ ਮੈਂ ਸੰਗਤ ਨੂੰ ਕਹਨਾ ਕਿ ਮਗਰੋਂ ਮਰਿਆਂ ਦੇ ਮਤਲਬ ਜੋ ਸ਼ਹੀਦ ਹੋ ਜਾਂਦੇ ਪਰਸੀਆਂ ਦੇ ਪਾਤਨਾਂ ਕਰਿਆ ਕਰਨ ਸਾਥ ਮਗਰੋਂ ਫਾਇਦਾ ਕੋਈ ਨਹੀਂ ਮਗਰੋਂ ਫਾਇਦਾ ਕੋਈ ਨਹੀਂ ਕਿ ਜਿਉਂਦੇ ਬੰਦੇ ਦਾ ਕਦਰ ਨਹੀਂ ਪਉਣਾ ਤਾਂ ਹਾਂ ਤੇ ਹੋਣਾ ਆਪਣਾ ਇਹ ਮਸਾਂ ਲੱਭਾ ਸਾਨੂੰ ਆਪਦਾ ਵੀ ਕੋਈ ਨਹੀਂ ਅਸੀਂ ਵੀ ਭਾਵੇਂ ਮਾਰ ਦਿੱਗੇ ਪਰ ਕਹਿੰਦੇ ਅਸੀਂ ਕਿਨੇ ਸਾਡੇ ਆਗੂ ਨੂੰ ਨਾ ਕੁਝ ਹੋਵੇ ਹਾਂ ਠੀਕ ਹੈ ਠੀਕ ਹੈ ਤਬੀ ਬੇਨਤੀ ਇਹ ਕਰਨਿਆ ਸੰਗਤਾਂ ਨੂੰ ਕਿ ਤੁਸੀਂ ਵੱਧ ਚੜ ਕੇ ਇਸ ਸਾਥ ਦੇ ਉਹ ਭਾਈ ਸਾਹਿਬ ਦਾ ਕਿ ਇਥੇ ਬਹੁਤ ਜਿਆਦਾ ਔਖੇ ਆ ਸੀ ਠੀਕ ਆ ਠੀਕ ਆ ਹਾਂ ਹਾਂ ਤੇ ਐ ਅਸੀਂ ਤਾਂ ਜਮਤਪਾਲ ਦੀ ਮਾਤਾ ਨਾਲ ਕੀਤੀ ਸੀ ਗੱਲ ਤਾਂ ਅਜੇ ਸਾਡੀ ਹੋਈ ਨਹੀਂਗੀ ਵੀ ਆ ਕੋਈ ਗੱਲ ਨਹੀਂ ਤੁਸੀਂ ਉੱਥੇ ਕਰਕੇ ਤੇ ਉੱਥੇ ਜਿੱਥੇ ਮਾਤਾ ਨਾਲ ਕਰਕੇ ਤੇ ਮੈਂ ਇੱਕ ਗੱਲ ਹੋਰ ਕਹਿਣਾ ਚਾਹਣਾ ਕਿ ਅਸੀਂ ਜੇ ਨਹੀਂ ਸਾਨੂੰ ਲਿ ਆਉਂਦੇ ਤੇ ਆਈਏ ਇੱਥੇ ਭੁੱਖੇ ਤੇ ਆਈ ਮਰ ਜਾਾਂਗੇ ਪਰ ਇਹਦਾ ਜੁਮੇਵਾਰ ਅਸੀਂ ਅਸੀਂ ਆ ਆ ਅਸੀਂ ਪਤਾ ਸੀ ਆਪ ਦੀ ਸੀ ਦਸਤਰ ਜਾ ਕੇ ਉਹਦੇ ਉਹਦੇ ਅੱਗੇ ਮਰ ਜਾਣਾ ਜਾ ਕੇ ਭੁੱਖੇ ਬਹਿ ਕੇ ਅਸੀਂ ਹਾਂ ਸੰ ਤੇਲ ਪਾ ਕੇ ਨਾ ਸਾਡੇ ਨਾਲ ਪਏ ਉਮਤਰੇ ਕੋਲੇ ਜਾ ਕੇ ਪਈ ਆ ਤੇ ਬਾਪੂ ਨਹੀਂ ਮਾਤਾ ਤੂੰ ਰੋਣਾ ਰੋਣਾ ਖੋਲੀ ਤੇ ਦੂਜਾ ਕਾਸ਼ ਠੀਕ ਹੈ ਹਾਂ ਠੀਕ ਹੈ ਠੀਕ ਹੈ ਵਧੀਆ ਆਹ ਤੇ ਇਹਦਾ ਕੋਈ ਗੱਲ ਨਹੀਂ ਤੁਸੀਂ ਇਹ ਵਾਅਦ ਤੋਂ ਵਾਅਦ ਆਪਦਾ ਕਿ ਲੋਕਾਂ ਨੂੰ ਭਰਾਮਣ ਨੂੰ ਕਹੋਗੇ ਉਹਨਾਂ ਨੂੰ ਆਪਾਂ ਉਥੋਂ ਲਈ ਆਈਏ ਤੇ ਇਥੇ ਬਾਬੇ ਨੂੰ ਦੇਣਾ ਕੈਮਰੇ ਲਾ ਕੇ ਫਿਰ ਹੋਰ ਗੱਲ ਸੁਣ ਬਾਬੇ ਦੇ ਅੰਦਰ ਘਰ ਤੋਂ ਕੋਈ ਨਹੀਂ ਦੋ ਤਿੰਨ ਤੋਂ ਬੰਦਾ ਲਿਆ ਕੇ ਤੇ ਤੱਕੇ ਨਾਲ ਅੰਦਰ ਕਰਕੇ ਨਾ ਇਹ ਆ ਰਾਚੀ ਦੇ ਬਾਬੇ ਦੇ ਨੇ ਉਥੇ ਕੈਮਰੇ ਮਨ ਲਓ ਮੋਬਾਈਲ ਤੋਂ 11 11 ਮਹੀਨੇ ਹੋ ਗਏ ਨੇ ਉਦੋਂ ਤੇ ਤਾਂ ਕੈਮਰੇ ਇੱਥੇ ਹੈਗੇ ਨਹੀਂ ਸੀ ਤਾਂ ਹੁਣ ਕੈਮਰੇ ਇਹਨਾਂ ਨੂੰ ਹੁਣ ਕੈਮਰੇ ਲਾ ਕੇ ਉੱਥੇ ਚਲੇ ਗਏ ਬਾਬਾ ਲੈ ਗਿਆ ਸਾਡਾ ਸਮਾਨ ਤਾਂ ਸਾਰਾ ਜਿਹੜਾ ਚੈੱਕ ਕਰਕੇ ਘਲਾਉਂਦੇ ਨੇ ਪੁੱਤਗਾ हां ਤੇ ਉਹ ਗਰਮੀਤ ਦੇ ਪਰਿਵਾਰ ਦੀ ਘੜੀ ਬੱਚੇ ਦੀ ਆਈ ਉਹ ਵੀ ਬਾਤ ਸੀ ਇਹ ਸਾਰਾ ਕੁਝ ਤੇ ਜੇਲ੍ਹ ਦੇ ਅੰਦਰ ਇਹ ਕਿੱਥੋਂ ਅਸੀਂ ਕਿੱਥੋਂ ਲੈ ਜਾਂਦਾ ਅੰਦਰ ਸਾਰਾ ਕੁਝ ਚੈੱਕ ਕਰਕੇ ਆਉਂਦਾ ਇਹ ਪ੍ਰਸ਼ਾਸਨ ਹੈ ਪ੍ਰਸ਼ਾਸਨ ਮਰਿਆ ਸੀ ਇਹ ਜਦੋਂ ਇਹਨਾਂ ਦੇ ਕੋਲ ਸਮਾਨ ਜਾਂਦਾ ਹੈ ਪ੍ਰਸ਼ਾਸਨ ਕਿੱਧਰ ਗਿਆ ਸੀ ਇਹ ਸਾਰਾ ਕਾਰਵਾਈ ਪ੍ਰਸ਼ਾਸਨ ਦੀ ਆ ਇਹ ਨਾਲ ਮਿਲ ਕੇ ਹਾਂ ਨਾਲ ਮਿਲ ਕੇ ਕੰਮ ਹੀ ਇਹ ਮਾਰਨਾ ਚਾਹੁੰਦੀ ਸੀ ਕੋਈ ਪਤਾ ਨਹੀਂ ਆਹ ਦੀ ਦਵਾਈ ਦਿੰਦੇ ਬਾਬਾ ਦੇ ਮੇਰੇ ਸਣਾ ਬਾਬਾ ਮੈਂ ਕਹਿੰਦਾ ਪੰਜ ਮਹੀਨੇ ਹੋ ਗਏ ਬਾਬਾ ਉਂਜੀ ਬੜਾ ਢਿੱਲਾ ਬਾਬਾ ਦੇ ਦਿਨੋਂ ਤੇ ਰਹਿੰਦਾ ਹੀ ਜਾਂਦਾ ਇਹ ਤੇ ਫਿਰ ਆਇਆ ਫਿਰ ਆਣਾ ਹੀ ਹੈ ਟੈਨਸ਼ਨਾਂ ਨੇ ਸਾਬਨਾ ਬਰੇਣਾ ਹੀ ਹੈ ਤੇ ਬਸੰਤ ਦਾ ਕੋਈ ਪਤਾ ਨਹੀਂ ਬਸੰਤ ਵੀ ਬਾਹਲਾ ਚਿੰਤਾ ਮੰਗ ਲੋ ਤੂੰ ਟੈਨਸ਼ਨ ਕਿ ਬਾਹਰ ਹਟ ਜਾਣਾ ਤੇ ਇਹ ਅਸੀਂ ਤੇਰੀ ਰਿਕਾਰਡਿੰਗ ਇਹਨੇ ਤਾਂ ਆਦਿਕੇ ਸਾਰੀ ਪਾਓ ਪਾਓ ਤੁਸੀਂ ਇਹ ਗਾਹ ਲੋ ਪਤਾ ਲੱਗੇ ਸੰਤ ਨੂੰ ਅਈ ਬੜਾ ਕੀ ਰਹੀ ਦੁੱਖ ਝੱਲਿਆ ਪਰ ਉਹ ਨਹੀਂ ਕਹਦਾ ਸਾਡੇ ਤਰਫੋਂ ਪਾਣੀ ਟੱਪ ਗਿਆ ਸੀ ਹੁਣ ਸੁਣਾ ਸੰਤ ਨੂੰ ਸਾਰਾ ਕੁਝ ਅਸੀਂ ਕਾਸ਼ ਨੇ ਪਹਿਲੇ ਵੀ ਪਾਤੀ ਆ ਵਿਕਾਸ਼ ਨੇ ਹਾਂ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਤੁਸੀਂ ਪਾਓ ਤਾਂ ਸੰਤ ਨੂੰ ਬੇਨਤੀ ਵੱਧ ਚੜ ਕੇ ਠੀਕ ਆ ਠੀਕ ਆ ਸਾਨੂੰ ਕੋਈ ਨਹੀਂ ਆਈ ਦੇ ਭਾਈ ਸਾਹਿਬ ਬਜਣਾ ਚਾਹੀਦਾ ਸੀ ਤੇ ਅਸੀਂ ਜੇ ਸਾਨੂੰ ਕੁਝ ਹੋ ਗਈ ਆਏਗਾ ਸਾਨੂੰ ਕੋਈ ਦੁੱਖ ਠੀਕ ਆ ਠੀਕ ਆ ਪਤੋ ਠੀਕ ਆ ਪਾ ਦੇ ਨੇ ਪਾ ਦੇ ਨੇ ਆ ਤੇ ਤੁਸੀਂ ਨਾ ਭਾਈ ਸਾਡੀ ਮਾਤਾ ਨਾਲ ਗੱਲ ਕਰਕੇ ਤੇ ਤੁਸੀਂ ਕਰੋ ਤੇ ਦੂਜਾ ਇੱਕ ਹੋਰ ਤੈਨੂੰ ਗੱਲ ਦੱਸਾਂ ਹਾਂ ਇਹ ਮਰਬ ਤੇਰਾ ਭਲਾ ਕਰੇ ਤੁਸੀਂ ਦੂਜਾ ਨਾਲ ਵੀ ਚੱਲੋ ਤੇ ਦੇ ਫਿਰ ਨਹੀਂ ਨਹੀਂ ਅਸੀਂ ਸਵੇਰੇ ਅੱਜ ਸਾਰਾ ਆਪਣ ਨੂੰ ਅਸੀਂ ਕਰਦੇ ਸੁਲਾਹ ਕਰਦੇ ਸਵੇਰ ਤੜਕੇ ਦਾ ਅਸੀਂ ਆਖਾਂਗੇ ਤੇ ਉਹਨਾਂ ਨੂੰ ਆਸ ਤੇ ਕਾਸਣ ਜੇ ਤੁਸੀਂ ਆਵੇ ਤੋਨੂੰ ਰੋਕਣੇ ਘੋੜਸਣ ਲੋ ਗੱਲ ਜੇ ਤੋਨੂੰ ਤੂੰ ਰੋਕਣ ਆਵੇ ਤੋ ਕਾ ਇੱਥੇ ਲਿਖ ਕੇ ਦੇ ਦਿਓ ਜੇ ਮਰ ਕੇ ਤੇ ਅਸੀਂ ਜੁਮੇ ਹੋਣਾ ਹਾਂ ਹਾਂ ਠੀਕ ਹੈ ਠੀਕ ਹੈ ਠੀਕ ਹੈ ਫਿਰ ਹਾਂ ਨਹੀਂ ਐਵੇਂ ਅਸੀਂ ਹਾਂ ਲਿਖ ਕੇ ਦੇ ਦਿਓ ਹਾਂ ਹੀ ਸਾਰੇ ਉੱਥੇ ਜਾ ਚੱਪੜ ਜੀ ਅਸੀਂ ਸਾਰੇ ਉੱਥੇ ਜਾ ਕੇ ਅਪੜਦੇ ਆਂ ਪੀ ਤੇ ਅਸੀਂ ਸਾਲ ਹੋ ਗਿਆ ਚੁੱਪ ਕਰਕੇ ਬੈਠੇ ਆ ਸਾਲ ਹੋ ਗਿਆ ਸਿਕ ਚੱਲ ਕੋਈ ਨਹੀਂ ਪੀ ਗਲਤੀ ਤਾਂ ਉਹਨਾਂ ਦੀ ਕੋਈ ਨਹੀਂ ਚੱਲ ਉਹਨਾਂ ਨੇ ਜੇ ਦਿੱਤੀ ਸਜ਼ਾ ਤਾਂ ਚੱਲ ਪੀ ਕੋਈ ਨਹੀਂ ਉਹਨਾਂ ਕੱਟ ਲਈ ਐ ਤੋ ਹੁਣ ਅਸੀਂ ਤਾਂ ਦੇਖਦੇ ਬੱਚੇ ਤਾਂ ਦੇਖਦੇ ਤੇ ਹੁਣ ਸਾਡੇ ਡੈਡੀ ਨੇ ਆ ਜਾਣਾ ਘਰੇ ਹੂੰ ਤੇ ਇਹਨਾਂ ਉੱਠ ਕੇ ਹੋਣੇ ਨੇ ਉੱਠ ਕੇ ਝੂਠੀਆਂ ਤੂੰ ਤਾਂ ਲਾ ਕੇ ਤੇ ਫੇਰ ਪਸਾ ਦੇਣਗੇ ਪੀ ਹਾਂ ਤੇ ਠੀਕ ਐ ਮਾਦਾ ਫੇਰ ਵੇ ਖਾਲਸਾ ਫਤੇ ਮੈਂ ਜੀ ਠੀਕੇ ਫਤੇ ਪੁੱਤ ਫਤੇ